Hallelujah, hallelujah. Thank you Jesus, thank you Father, hallelujah. ਪਿਆਰੇ ਪ੍ਰਭੂ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤਾਰੀਫ ਕਰਦੇ ਹਾਂ ਪ੍ਰਭੂ ਜੀ। ਮੇਰੇ ਪਿਆਰੇ ਪ੍ਰਭੂ ਜੀ, ਜਿੰਨੇ ਵੀ ਜਿੰਨੇ ਅਸੀਂ ਸ਼ਾਮ ਦੇ ਸਮੇਂ ਤੁਹਾਡੀ ਹਜ਼ੂਰੀ 'ਚ ਜੁੜੇ ਹਾਂ ਪ੍ਰਭੂ ਜੀ, ਅਸੀਂ ਸਭ ਮਿਲ ਕੇ ਪ੍ਰਭੂ ਜੀ ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਪਿਤਾ ਪਰਮੇਸ਼ਰ, ਤੁਸੀਂ ਸਵੇਰ ਤੋਂ ਸਾਨੂੰ ਸੰਭਾਲ ਕੇ ਰੱਖਿਆ ਮੇਰੇ ਪਿਆਰੇ ਪ੍ਰਭੂ ਜੀ, ਆਉਣ ਜਾਣ 'ਚ ਸਾਡੀ ਮਦਦ ਸਹਾਇਤਾ ਕੀਤੀ ਪ੍ਰਭੂ ਜੀ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਸੈਨਾ ਦੇ ਯਹੋਵਾ ਪਰਮੇਸ਼ਰ। ਤੁਸੀਂ ਦਇਆਵਾਨ, ਕਿਰਪਾਲੂ ਤੇ ਦਿਆਲੂ ਪਰਮੇਸ਼ਰ ਜੀ ਪਿਤਾ। ਮੇਰੇ ਪਿਤਾ ਪਰਮੇਸ਼ਰ, ਜਿੱਦਾਂ ਤੁਹਾਡੇ ਵਚਨ 'ਚ ਲਿਖਿਆ ਮੇਰੇ ਪਿਆਰੇ ਪ੍ਰਭੂ ਜੀ, ਜੋ ਤੈਨੂੰ ਛੇੜਦਾ ਹੈ, ਮੇਰੀ ਅੱਖ ਦੀ ਪੁਤਲੀ ਨੂੰ ਛੇੜਦਾ ਹੈ। ਮੇਰੇ ਪਿਤਾ ਪਰਮੇਸ਼ਰ, ਸ਼ੈਤਾਨ ਦੀ ਸਾਰੀ ਯੋਜਨਾ, ਵੈਰੀ ਦੀ ਸਾਰੀ ਸ਼ਕਤੀ ਇਹਨਾਂ ਦੇ ਜੀਵਨ 'ਚ, ਪਰਿਵਾਰਾਂ 'ਚ, ਬੱਚਿਆਂ 'ਚ ਇਸੇ ਘੜੀ ਆਊਟ ਕਰਦੀ ਹਾਂ। ਪ੍ਰਭੂ, ਤੁਹਾਡੇ ਵਚਨ 'ਚ ਲਿਖਿਆ ਹੈ, ਮੈਂ ਤੇਰੇ ਵੈਰੀਆਂ ਨੂੰ ਤੇਰੇ ਪੈਰਾਂ ਦੀ ਚੌਂਕੀ ਬਣਾ ਦਾਂਗਾ। ਸੱਚਮੁੱਚ ਪ੍ਰਭੂ, ਤੁਸੀਂ ਇਹਨਾਂ ਦੇ ਵੈਰੀਆਂ ਨੂੰ ਇਹਨਾਂ ਦੇ ਪੈਰਾਂ ਦੀ ਚੌਂਕੀ ਬਣਾ ਚੁੱਕੇ ਜੀ। ਮੇਰੇ ਪਿਤਾ ਪਰਮੇਸ਼ਰ, ਵੈਰੀ ਦੀ ਸਾਰੀ ਚਾਲ ਨੂੰ ਤੁਸੀਂ ਰੱਦ ਕਰ ਚੁੱਕੇ ਜੀ, ਸਾਰੀ ਯੋਜਨਾ ਨੂੰ ਖਤਮ ਕਰ ਚੁੱਕੇ ਜੀ ਪ੍ਰਭੂ ਜੀ। ਮੇਰੇ ਪਿਤਾ ਪਰਮੇਸ਼ਰ, ਯਹੋਵਾ ਰਾਫਾ, ਚੰਗਾ ਕਰਨ ਵਾਲਾ ਮੇਰੇ ਪਰਮੇਸ਼ਰ, ਇਹਨਾਂ ਦੇ ਵੈਰੀਆਂ ਨੂੰ ਤਿੱਤਰ ਬਿੱਤਰ ਕਰ ਦੇ ਮੇਰੇ ਖੁਦਾ ਬਾਪ। ਯਹੋਵਾ ਉੱਠ, ਮੇਰੀ ਪ੍ਰਾਰਥਨਾ ਨੂੰ ਸੁਣ। ਜਿੱਦਾਂ ਮੂਸਾ ਕਹਿੰਦਾ ਸੀ, ਮੇਰੇ ਪਰਮੇਸ਼ਰ ਯਹੋਵਾ ਉੱਠ, ਮੇਰੇ ਪਰਮੇਸ਼ਰ ਉਸੇ ਤਰ੍ਹਾਂ ਹੀ ਖੁਦਾ ਬਾਪ ਉੱਠ ਤੇ ਇਹਨਾਂ ਦੇ ਵੈਰੀਆਂ ਨੂੰ ਤਿੱਤਰ ਬਿੱਤਰ ਕਰ ਦੇ ਯਹੋਵਾ। ਯਹੋਵਾ ਰਾਫਾ ਚੰਗਾ ਕਰਨ ਵਾਲਾ ਪਰਮੇਸ਼ਰ ਹੈ, ਤੂੰ ਚੰਗਾ ਕਰਨ ਵਾਲਾ ਮੇਰੇ ਪਰਮੇਸ਼ਰ। ਜਿੰਨੀਆਂ ਵੀ ਜ਼ਬਾਨਾਂ, ਜਿੰਨੇ ਵੀ ਪਿਤਾ ਹਥਿਆਰ ਜਾਂ ਇਨਸਾਨੀ ਹੋਣ ਜਾਂ ਸ਼ੈਤਾਨੀ ਹੋਣ, ਇਹਨਾਂ ਦੇ ਵਿਰੁੱਧ ਉੱਠੇ ਨੇ, ਮੈਂ ਸਭ ਤੇਰੀ ਰੂਹ ਦੀ ਅੱਗ ਮੰਗਦੀ ਹਾਂ। ਸਭ ਪਿਤਾ ਪਰਮੇਸ਼ਰ ਤੇਰੀ ਰੂਹ ਦੀ ਅੱਗ ਨਾਲ ਕੈਂਸਰ ਦਫਾ ਦੂਰ ਕਰਦੀ ਹਾਂ। ਯਹੋਵਾ ਪਰਮੇਸ਼ਰ, ਸਾਰੀ ਯੋਜਨਾ, ਸਾਰੀ ਸ਼ਕਤੀ, ਕੀਤਾ ਕਰਾਇਆ ਜਾਦੂ ਟੂਣਾ ਇਹਨਾਂ ਦੀ ਪੀੜ੍ਹੀਆਂ ਚੋਂ ਖਤਮ ਕਰਦੀ ਹਾਂ। ਯਹੋਵਾ ਉੱਠ, ਤੂੰ ਦਇਆ ਕਰਨ ਵਾਲਾ ਪ੍ਰਭੂ ਜੀ, ਤੇਰੀ ਦਇਆ ਸਦਾ ਦੀ ਮੇਰੇ ਪਰਮੇਸ਼ਰ। ਯਹੋਵਾ, ਮੈਂ ਤੇਰੀ ਤਾਰੀਫ ਕਰਦੀ ਹਾਂ ਪ੍ਰਭੂ, ਤੂੰ ਜਿੰਦਾ ਪਰਮੇਸ਼ਰ ਹੈ, ਤੂੰ ਦਇਆ ਕਰਨ ਵਾਲਾ ਪਰਮੇਸ਼ਰ ਹੈ, ਤੇਰੀ ਦਇਆ ਸਦਾ ਦੀ ਯਹੋਵਾ। ਯਹੋਵਾ ਪਰਮੇਸ਼ਰ, ਤੇਰੇ ਵਚਨ 'ਚ ਲਿਖਿਆ, ਤੁਸੀਂ ਕਿਹਾ ਨਾ ਡਰ ਨਾ ਘਬਰਾ, ਮੈਂ ਸੈਨਾ ਦਾ ਯਹੋਵਾ ਪਰਮੇਸ਼ਰ ਤੇਰੀਆਂ ਸਾਰੀਆਂ ਮੰਗਾਂ ਨੂੰ ਪੂਰਾ ਕਰਾਂਗਾ। ਯਹੋਵਾ ਪਰਮੇਸ਼ਰ, ਤੁਸੀਂ ਕਿਹਾ ਯਹੋਵਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪ੍ਰਭੂ ਜੀ। ਜਿੰਨੇ ਵੀ ਮੇਰੇ ਪਿਤਾ ਪਰਮੇਸ਼ਰ ਯੋਜਨਾ ਬਣਾਉਂਦੇ ਨੇ, ਤੂੰ ਸਭ ਉਹਨਾਂ ਨੂੰ ਨਾਸ਼ ਕੀਤਾ, ਤਿੱਤਰ ਬਿੱਤਰ ਕੀਤਾ ਯਹੋਵਾ। ਸ਼ੈਤਾਨ ਦੀ ਸਾਰੀ ਚਾਲ ਨੂੰ ਤੂੰ ਖਤਮ ਕੀਤਾ ਯਹੋਵਾ। ਮੈਂ ਤੇਰਾ ਧੰਨਵਾਦ ਕਰਦੀ ਹਾਂ ਪ੍ਰਭੂ ਜੀ।
ਮੈਂ ਤਾਰੀਫ ਕਰਦੀ ਹਾਂ ਪ੍ਰਭੂ ਜੀ, ਤੂੰ ਜਿੰਦਾ ਤੇ ਮਹਾਨ ਪਰਮੇਸ਼ਰ ਹੈ, ਤੂੰ ਦਇਆਵਾਨ, ਕਿਰਪਾਲੂ ਤੇ ਦਿਆਲੂ ਪਰਮੇਸ਼ਰ ਹੈ ਪਿਤਾ। ਮੇਰੇ ਪਿਆਰੇ ਪ੍ਰਭੂ ਜੀ, ਜਿੰਨੇ ਵੀ ਇਹਨਾਂ ਦੇ ਵੈਰੀ ਵਿਰੋਧੀ ਨੇ ਖੁਦਾ ਬਾਪ, ਇਹ ਦਿਲ ਤੋਂ ਮਾਫ ਕਰਦੇ ਨੇ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਪਿਤਾ, ਤੁਸੀਂ ਕਿਹਾ ਤੁਹਾਡਾ ਕੰਮ ਨਹੀਂ ਬਦਲਾ ਲੈਣ ਦਾ, ਮੇਰਾ ਕੰਮ ਹੈ, ਮੇਰਾ ਕੰਮ ਹੈ ਮੇਰੇ ਪਰਮੇਸ਼ਰ ਯਹੋਵਾ। ਸੱਚਮੁੱਚ ਯਹੋਵਾ, ਤੂੰ ਸਭ ਨੂੰ ਮਾਫ ਕਰਨ ਵਾਲਾ ਹੈ। ਜਿੱਦਾਂ ਪ੍ਰਭੂ ਅਸੀਂ ਵੀ ਮਾਫ ਕੀਤਾ ਪ੍ਰਭੂ ਖੁਦਾਵੰਦ, ਤੂੰ ਵੀ ਸਾਡੇ ਵੈਰੀਆਂ ਵਿਰੋਧੀਆਂ ਨੂੰ ਮਾਫ ਕਰ ਦੇ ਯਹੋਵਾ। ਤੂੰ ਦਇਆ ਕਰਨ ਵਾਲਾ, ਤੇਰੀ ਦਇਆ ਸਦਾ ਦੀ ਯਹੋਵਾ। ਮੇਰੇ ਪਿਆਰੇ ਪ੍ਰਭੂ ਜੀ, ਜਦੋਂ ਵੀ ਸੌਣ ਮੇਰੇ ਪਿਤਾ, ਮੇਰੇ ਪਿਆਰੇ ਪ੍ਰਭੂ ਜੀ, ਤੇਰਾ ਆਤਮਾ ਨੂੰ ਟੱਚ ਕਰੇ। ਹਰ ਮੇਰੇ ਪਰਮੇਸ਼ਰ ਯਹੋਵਾ, ਸ਼ੈਤਾਨ ਦੀ ਸਾਰੀ ਯੋਜਨਾ, ਵੈਰੀ ਦੀ ਸਾਰੀ ਸ਼ਕਤੀ ਇਹਨਾਂ ਦੇ ਜੀਵਨ ਚੋਂ ਖਤਮ ਹੋਵੇ ਯਹੋਵਾ। ਜਦੋਂ ਸੌਣ ਮੇਰੇ ਪਿਆਰੇ ਪ੍ਰਭੂ ਜੀ, ਤੇਰਾ ਆਤਮਾ ਨੂੰ ਮਿੱਠੀ ਪਿਆਰੀ ਨੀਂਦ ਦੇਵੇ ਮੇਰੇ ਪਿਆਰੇ ਪ੍ਰਭੂ ਜੀ। ਕੋਈ ਡਰ, ਕੋਈ ਖੋਬ ਇਹਨਾਂ ਦੇ ਜੀਵਨ ਦਾ ਹਿੱਸਾ ਨਾ ਹੋਵੇ ਪ੍ਰਭੂ। ਪ੍ਰਭੂ, ਤੂੰ ਦਇਆਵਾਨ, ਕਿਰਪਾਲੂ ਤੇ ਦਿਆਲੂ ਪਰਮੇਸ਼ਰ ਹੈ। ਤੇਰੀ ਦਇਆ ਸਦਾ ਦੀ ਮੇਰੇ ਪਿਆਰੇ ਪ੍ਰਭੂ ਜੀ। ਤੇਰੇ ਲਹੂ ਦੇ ਵਿੱਚ ਕਵਰ ਕਰਦੀ ਹਾਂ, ਤੇਰਾ ਧੰਨਵਾਦ ਕਰਦੀ ਹਾਂ, ਤਾਰੀਫ ਕਰਦੀ ਹਾਂ, ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ। ਬੋਲੋ ਆਮੀਨ, ਆਮੀਨ, ਆਮੀਨ। God bless you all.